ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਬੀਤੀ ਦੇਰ ਰਾਤ ਅ, ਪਾਕਿਸਤਾਨ ਦੇ ਉੱਤੇ ਹੋਏ ਇਸ ਅਟੈਕ ਤੋਂ ਬਾਅਦ ਭਾਰਤ ਦੇ ਵਿੱਚ ਕਿਵੇਂ ਦੇ ਹਾਲਾਤ ਨੇ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਜਿਹੜਾ ਆ ਉਹ ਮੌਜੂਦ ਆ, ਖੜੇ ਆ ਆਪਾਂ। ਸਾਡੇ ਨਾਲ ਪਿੰਡ ਦੇ ਲੋਕ ਤੇ ਨਾਲ ਦੀ ਨਾਲ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਪਰ ਤੁਹਾਨੂੰ ਉਸ ਗੱਲਾਂ ਬਾਤਾਂ ਕਰਨ ਤੋਂ ਬਾਅਦ ਪਹਿਲਾਂ ਤੁਹਾਨੂੰ ਇੱਕ ਅ, ਜਿਹੜੀ ਇੱਥੇ ਗੱਲ ਜ਼ਰੂਰ ਦੱਸ ਦੇਣਾ ਚਾਹੁੰਦੇ ਆ ਭਈ ਪਹਿਲਗਾਮ ਦੇ ਵਿੱਚ ਹੋਈ ਦਰਦਨਾਕ ਘਟਨਾ, ਉਹ ਇੱਕ ਨਾਪਾਕ ਅ, ਹਰਕਤ, ਨਪੁੰਸਕ ਹਰਕਤ ਤੋਂ ਬਾਅਦ ਜਿਹੜਾ ਆ ਅ, ਆਰਮੀ ਜਾਂ ਪੂਰਾ ਭਾਰਤ ਜਿਹੜਾ ਉਹ ਰੋਸ਼ ਦੇ ਵਿੱਚ ਸੀਗਾ ਵੀ ਇਸ ਦਾ ਸਬਕ ਜਿਹੜਾ ਹੈ, ਇਸ ਦਾ ਅ, ਹਰਜਾਨਾ ਜਿਹੜਾ ਆ ਪਾਕਿਸਤਾਨ ਨੂੰ ਜ਼ਰੂਰ ਮਿਲਣਾ ਚਾਹੀਦਾ। ਜਿਸ ਤੋਂ ਬਾਅਦ ਬੀਤੀ ਦੇਰ ਰਾਤ ਭਾਰਤ ਵੱਲੋਂ ਇੱਕ ਵੱਡੀ ਸਟ੍ਰਾਈਕ ਕੀਤੀ ਜਾਂਦੀ ਆ ਤੇ ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜਾ ਆ ਉਹ ਦਿੱਤਾ ਜਾਂਦਾ। ਸਾਡੇ ਨਾਲ ਪਿੰਡਾਂ ਦੇ ਲੋਕ ਖੜੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਆ ਬਾਈ, ਕਿੱਦਾਂ ਦੇਖਦੇ ਹੋ ਆ ਜਿਹੜੀ ਇਹ ਸਟ੍ਰਾਈਕ ਹੋਈ ਆ ਅ, ਭਾਰਤ ਨੇ ਪਾਕਿਸਤਾਨ ਤੇ ਕੀਤੀ ਆ, ਕਿੱਡੀ ਕੁ ਜ਼ਰੂਰੀ ਸੀ ਇਹ ਕਰਨਾ?
ਸਰ, ਇਹ ਜ਼ਰੂਰੀ ਸੀ ਸਰ। ਉਹਨਾਂ ਪਹਿਲਗਾਮ ਦੇ ਵਿੱਚ ਜੋ ਹਮਲਾ ਕੀਤਾ, ਸਾਡੇ ਹਿੰਦੂ ਭਾਈਚਾਰੇ ਦੇ ਜੋ ਵੀ ਲੋਕ ਉਹਨਾਂ ਮਾਰੇ ਆ ਸਰ, ਉਹ ਗਲਤ ਕੀਤਾ ਉਹਨਾਂ। ਉਹਦਾ ਮੂੰਹ ਤੋੜ ਜਵਾਬ ਸਾਨੂੰ ਸਰ ਦੇਣਾ ਚਾਹੀਦਾ ਸੀ।
ਹੂੰ ਤੇ ਮੂੰਹ ਤੋੜ ਜਵਾਬ ਜਿਹੜਾ ਉਹ ਦੇਣਾ ਚਾਹੀਦਾ ਸੀ। ਭੈਣ ਜੀ, ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਆ ਕਈ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਉਹ ਉਜਾੜੀਆਂ, ਕਈ ਭੈਣਾਂ ਦੇ ਸੰਧੂਰ ਜਿਹੜੇ ਆ ਉੱਥੇ ਉਜਾੜੇ ਗਏ ਆ, ਤੇ ਕੀ ਲੱਗਦਾ ਵੀ ਭਾਰਤ ਦੀ ਅ, ਹਿੱਕ ਦੇ ਉੱਤੇ ਬੈਠ ਕੇ ਜਦੋਂ ਇਹ ਪਾਕਿਸਤਾਨ ਇਹੋ ਜਿਹੀਆਂ ਨਪੁੰਸਕ ਹਰਕਤਾਂ ਕਰਦਾ ਆ ਤੇ ਕਿੱਡਾ ਕੁ ਜ਼ਰੂਰੀ ਆ ਇਹੋ ਜਿਹਾ ਜਵਾਬ ਦੇਣਾ?
ਬਹੁਤ ਜ਼ਰੂਰੀ ਸਰ ਜਵਾਬ ਦੇਣਾ।
ਹੂੰ
ਬਹੁਤ ਮਾੜਾ ਕੀਤਾ ਉਹਨਾਂ ਨੇ। ਉਹ ਵੀ ਤਾਂ ਕੋਈ ਮਾਵਾਂ ਦੇ ਪੁੱਤਰ ਹੀ ਜਿਨ੍ਹਾਂ ਨੂੰ ਉਹਨਾਂ ਨੇ ਇਸ ਦਰਦਨਾਕ ਮੌਤਾਂ ਦਿੱਤੀਆਂ, ਠੀਕ ਹੈ ਨਾ?
ਹੂੰ
ਉਹਨਾਂ ਦਾ ਕੀ ਕਸੂਰ ਸੀ?
ਹੂੰ
ਉਹਨਾਂ ਨੂੰ ਮਾਰਿਆ ਗਿਆ ਤੇ ਜੇ ਇਹਨਾਂ ਨੂੰ ਜਵਾਬ ਨਾ ਦਿੱਤਾ ਗਿਆ, ਅੱਗੇ ਤੋਂ ਹੋਰ ਹੋਰ ਕਰਨਗੇ, ਗਲਤ ਕਰਨਗੇ, ਠੀਕ ਹੈ ਨਾ?
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਹਮਲਾ ਕਰਨਾ ਜਿਹੜਾ ਬਹੁਤ ਜ਼ਰੂਰੀ ਤੇ ਚਾਹੀਦਾ ਵੀ ਇਹਨਾਂ ਨੂੰ ਜਿੰਨਾ।
ਹੂੰ ਲੋਕੀ ਲੋਕੀ ਉਹਦਾ ਚਾਹੁੰਦੇ ਕੀ ਆ? ਭਾਰਤ ਦੇ ਲੋਕੀ ਚਾਹੁੰਦੇ ਕੀ ਆ? ਕਿਉਂਕਿ ਪਾਕਿਸਤਾਨ ਦਾ ਤਾਂ ਆਏ ਦਿਨ ਕੋਈ ਨਾ ਕੋਈ ਨਵਾਂ ਕੰਮ ਰਹਿੰਦਾ ਆ ਵੀ ਕਦੀ ਆਹ ਕਰਤਾ, ਕਦੀ ਉਹ ਕਰਤਾ, ਕਦੀ ਪਹਿਲਗਾਮ ਕਰਤਾ, ਕਦੀ ਅ, ਹੋਰ ਕਿਤੇ ਆਤੰਕੀ ਹਮਲੇ ਕਰ ਦਿੱਤੇ। ਕੀ ਕੀ ਚਾਹੁੰਦਾ ਕੀ ਆ? ਮਤਲਬ ਭਾਰਤ ਕੀ ਚਾਹੁੰਦਾ ਵੀ ਕੀ ਕਰਨਾ ਚਾਹੀਦਾ ਹੈ?
ਵੇਖੋ, ਭਾਰਤ ਤੇ ਕਦੀ ਵੀ ਨਹੀਂ ਇਹੋ ਜਿਹਾ ਗਲਤ ਕੰਮ ਕਦੀ ਨਹੀਂ ਕਰਦਾ, ਨਾ ਉਹ ਕਰਨਾ ਚਾਹੁੰਦਾ।
ਹੂੰ ਹੂੰ
ਜਦੋਂ ਲੋਕ ਗਲਤ ਕਰਦੇ, ਉਹਦਾ ਜਵਾਬ ਦੇਣਾ ਬਹੁਤ ਜ਼ਰੂ- ਜ਼ਰੂਰੀ ਭਾਰਤ ਵਾਸਤੇ।
ਹੂੰ
ਇਹਦੇ ਨਾਲ ਅਸੀਂ ਵੀ ਸਹਿਮਤ ਹਾਂ ਕਿ ਉਹ ਵੀ ਤਾਂ ਕਿਸੇ ਦੇ ਕੁਛ ਨਾ ਕੁਛ ਲੱਗਦੇ, ਸਾਡੇ ਵੀ ਤਾਂ ਭੈਣ ਭਰਾ ਹੀ ਆ।
ਜੀ।
ਚੁਣ ਚੁਣ ਕੇ ਮਾਰੇ, ਫਿਰ ਕਿਸ ਤਰ੍ਹਾਂ ਮਾਰੇ ਕਿ ਹਿੰਦੂ ਅੱਡ ਹੋ ਜਾਣ, ਮੁਸਲਮਾਨ ਅੱਡ ਹੋ ਜਾਣ, ਇਹ ਕੋਈ ਤਰੀਕਾ ਥੋੜਾ ਹੈ?
ਹੂੰ
ਤੇ ਜਾਨ ਸਾਰਿਆਂ 'ਚ ਇਕੱਠੀ ਹੈ। ਫਿਰ ਮੁਸਲਮਾਨ ਕਿਉਂ ਨਹੀਂ ਮਾਰੇ ਗਏ, ਹਿੰਦੂ ਕਿਉਂ ਮਾਰੇ?
ਹੂੰ ਹੂੰ ਹੂੰ
ਬਹੁਤ ਗਲਤ ਹੋਇਆ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ
ਜੇ ਜਵਾਬ ਨਹੀਂ ਦਿੱਤਾ ਗਿਆ ਤੇ ਫਿਰ ਅੱਗੇ ਤੋਂ ਫਿਰ ਵਧਣਗੇ।
ਹੂੰ ਆ ਜਿਹੜਾ ਆ ਜਵਾਬ ਦੇਣਾ ਬਹੁਤ ਜ਼ਰੂਰੀ ਸੀਗਾ, ਜਿਸ ਦਾ ਬਾਅਦ ਜਿਹੜਾ ਆ ਭਾਰਤ ਨੇ ਜਿਹੜਾ ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਆ ਬੀਤੀ ਦੇਰ ਰਾਤ ਇਹ ਸਟ੍ਰਾਈਕ ਕਰਕੇ। ਵੀਰ ਜੀ, ਅ, ਭਾਰਤ ਨੇ ਜਿਹੜਾ ਹਮੇਸ਼ਾ ਭਾਈਚਾਰਾ ਔਰ ਅ, ਜਿਹੜਾ ਆ ਅ, ਪਿਆਰ ਪ੍ਰੇਮ ਦੀ ਜਿਹੜੀ ਆ ਉਹ ਇੱਕ ਗੱਲਬਾਤ ਕੀਤੀ ਆ। ਕੀ ਲੱਗਦਾ ਵੀ ਅ, ਇਹ ਜਿਹੜੀਆਂ ਹਰਕਤਾਂ ਅ, ਪਾਕਿਸਤਾਨ ਕਰਦਾ ਆ, ਕਿਤੇ ਭਾਈਚਾਰੇ ਨੂੰ ਜਿਹੜਾ ਆ ਉਹ ਠੇਸ ਪਹੁੰਚਾਉਣ ਵਾਲੀ ਗੱਲ ਨਹੀਂ ਹੈਗੀ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਹਮਲਾ ਕੀਤਾ ਇਹ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਹਮਲਾ ਕੀਤਾ ਇਹਨਾਂ ਨੇ ਕਿੰਨਾ।
ਹੂੰ
ਦੂਸਰੀ ਗੱਲ, ਜੇ ਹਮਲਾ ਕੀਤਾ ਨਾ ਤੇ ਪੁੱਛ ਕੇ ਮਾਰੇ ਵੀ ਹਿੰਦੂ ਸਾਈਡ ਤੇ ਤੇ ਮੁਸਲਮਾਨ ਸਾਈਡ ਤੇ ਹੋ ਜਾਓ।
ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਹਿੰਦੂਆਂ ਨੂੰ ਮਾਰਿਆ ਤੇ ਉਸ ਤੋਂ ਬਾਅਦ ਬੋਲਿਆ ਵੀ ਜਾਓ ਮੋਦੀ ਨੂੰ ਬੋਲ ਦਿਓ, ਮਾਰਤਾ।
ਹੂੰ
ਤੇ ਜਿਹੜਾ ਸਾਡੇ ਸਰਕਾਰ ਨੇ ਇਹਨਾਂ ਨੂੰ ਜਵਾਬ ਦਿੱਤਾ, ਬਹੁਤ ਹੀ ਵਧੀਆ ਕੀਤਾ ਸਰਕਾਰ ਨੇ।
ਹੂੰ
ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਇਹਨਾਂ ਨੂੰ। ਅੱਗੇ ਤੋਂ ਲੈ ਕੇ ਕਦੀ ਇਸ ਕੰਮ ਨੂੰ ਕਰਨ ਵਾਸਤੇ ਪੰਜਾਹ ਵਾਰੀ ਸੋਚੂਗੀ ਇਹ ਨਾ ਅੱਤਵਾਦੀ ਸੋਚਣਗੇ, ਪਾਕਿਸਤਾਨ ਸੋਚੂਗਾ ਵੀ ਇਸ ਦੇ ਕਰਨ ਵਾਸਤੇ ਸਾਨੂੰ ਕੀ ਕਰਨਾ ਸੋਚੂਗਾ।
ਪਾਕਿਸਤਾਨ। ਹੂੰ
ਇਹ ਸਰਕਾਰ ਸਾਡੇ ਬਹੁਤ ਵਧੀਆ ਕੰਮ ਕੀਤਾ।
ਹੂੰ
ਅਸੀਂ ਚਾਹੁੰਦੇ ਵੀ ਸਰਕਾਰ ਇਸ ਤੋਂ ਵਧੀਆ, ਇਸ ਤੋਂ ਵੱਡਾ ਕਦਮ ਚੁੱਕੇ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਦੀ ਇਹੋ ਜਿਹਾ ਕੰਮ ਨਾ ਹੋਵੇ।
ਅਗਰ ਮੰਨੋ ਆਰ ਪਾਰ ਦੀ ਕੋਈ ਲੜਾਈ ਹੁੰਦੀ ਆ, ਕੀ ਪਿੰਡਾਂ ਦੇ ਲੋਕ, ਕੀ ਭਾਰਤ ਦੇ ਲੋਕ ਤਿਆਰ ਹੋ ਉਸ ਵਾਸਤੇ?
ਅਸੀਂ ਬਿਲਕੁਲ ਤਿਆਰ ਹਾਂ। ਅਸੀਂ ਸਰਕਾਰ ਨਾਲ ਬਿਲਕੁਲ ਮੋਢਾ ਨਾਲ ਮੋਢਾ ਲਾ ਕੇ ਹਰ ਪਾਸੇ ਤਿਆਰ ਹੈਗੇ ਹਾਂ। ਜੇ ਕੱਲ੍ਹ ਨੂੰ ਸਾਨੂੰ ਨਾਲ ਤੁਰਨਾ ਪੈਂਦਾ ਹੈ, ਤੁਹਾਨੂੰ ਤਿਆਰ ਹੈਗੇ ਉਹਦੇ ਵਾਸਤੇ ਵਾਸਤੇ ਜਨਾਬ।
ਹੂੰ ਆ ਬਾਈ ਇੱਥੇ ਖੜੇ ਆ। ਬਾਈ, ਕਿਵੇਂ ਦੇਖਦੇ ਹੋ ਜਿਹੜੀ ਇਹ ਏਅਰ ਸਟ੍ਰਾਈਕ ਕੀਤੀ ਆ ਔਰ ਜਿਹੜਾ ਹਮਲਾ ਕੀਤਾ ਪਾਕਿਸਤਾਨ ਨੇ, ਉਹਨੂੰ ਪਹਿਲਾਂ ਦੱਸੋ ਕਿੱਦਾਂ ਦੇਖਦੇ ਹੋ?
ਭਾਈ, ਜਿਹੜੀ ਇਹ ਇਹ ਪਹਿਲਗਾਮ ਜਿਹੜਾ ਉਹਨਾਂ ਨੇ ਕੀਤਾ ਸੀ ਨਿੰਦਣਯੋਗ ਕੰਮ, ਪਰ ਮੋਦੀ ਨੇ ਇਹ ਮੋਦੀ ਨੂੰ ਚਾਹੀਦਾ ਕਿ ਆਤੰਕਵਾਦ ਦਾ ਬਿਲਕੁਲ ਜੜ ਤੋਂ ਲੈ ਕੇ ਸਫਾਇਆ ਕਰਨਾ ਚਾਹੀਦਾ।
ਹੂੰ
ਪਰ ਜਿਹੜੀ ਰਾਤ ਏਅਰ ਸਟ੍ਰਾਈਕ ਕੀਤੀ ਹੈ, ਬਹੁਤ ਵਧੀਆ ਕੀਤੀ ਹੈ ਤੇ ਅਸੀਂ ਸਾਰੇ ਖੜੇ ਹਾਂ, ਮਤਲਬ ਆਪਣੇ ਦੇਸ਼ ਦੇ ਨਾਲ ਖੜੇ ਹਾਂ।
ਹੂੰ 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 ਅਗਰ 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 ਪਾਕਿਸਤਾਨ ਮੁੜ ਕੇ ਇਦਾਂ ਦੀਆਂ ਹਰਕਤਾਂ ਕਰਦਾ, ਕਿਉਂਕਿ ਪਾਕਿਸਤਾਨ ਹੁਣ ਵੀ ਕਹਿ ਰਿਹਾ ਵੀ ਅਗਰ ਭਾਰਤ ਪਿੱਛੇ ਹਟਦਾ ਹੈ ਤੇ ਅਸੀਂ ਵੀ ਪਿੱਛੇ ਹਟਾਂਗੇ, ਕੀ ਲੱਗਦਾ ਆ ਵੀ ਭਾਰਤ ਨੂੰ ਪਿੱਛੇ ਹਟਣਾ ਚਾਹੀਦਾ ਹੈ?
ਨਹੀਂ ਨਹੀਂ, ਆਤੰਕਵਾਦ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਹੂੰ
ਜੇ ਦੋਨੋਂ ਸਹਿਮਤ ਹੁੰਦੇ ਆ ਤੇ ਫਿਰ ਠੀਕ ਹੈ, ਤੇ ਜੇ ਆਤੰਕਵਾਦੀ ਫਿਰ ਹਮਲੇ ਕਰਦੇ ਆ ਤੇ ਫਿਰ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ।
ਹੂੰ ਤੇ ਆਤੰਕਵਾਦ ਨੂੰ ਜਿਹੜਾ ਆ ਮੂੰਹ ਤੋੜਮਾ ਜਵਾਬ ਜਿਹੜਾ ਹਰ ਇੱਕ ਗ੍ਰਾਮ ਲਾ ਲਈਏ, ਪੰਚਾਇਤ ਲਾ ਲਈਏ, ਭਾਵੇਂ ਸ਼ਹਿਰ ਲਾ ਲਈਏ, ਹਰ ਥਾਂ ਦੇ ਉੱਤੇ ਜਿਹੜਾ ਆ ਇਹੀ ਆਵਾਜ਼ ਆ ਰਹੀ ਆ ਵੀ ਆਤੰਕਵਾਦ ਨੂੰ ਜਿਹੜਾ ਆ ਉਹ ਮੂੰਹ ਤੋੜਮਾ ਜਵਾਬ ਮਿਲਣਾ ਚਾਹੀਦਾ ਆ। ਇਸ ਵੇਲੇ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਖੜੇ ਆ, ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਆ। ਸਰਪੰਚ ਸਾਹਿਬ, ਕੋਈ ਇੰਸਟਰਕਸ਼ਨਸ ਵਗੈਰਾ, ਕੋਈ ਨਿਰਦੇਸ਼ ਵਗੈਰਾ ਕਿਸੇ ਅਫਸਰਾਂ ਵੱਲੋਂ ਜਾਂ ਕਿੱਦਾਂ ਤਰ੍ਹਾਂ ਕੋਈ ਆਏ ਨੇ ਤੁਹਾਡੇ?
ਨਿਰਦੇਸ਼ ਤੇ ਹਾਲੇ ਤੱਕ ਤੁਹਾਡੇ ਕੋਲ ਕੋਈ ਨਹੀਂ ਆਏ, ਪਰ ਫਿਰ ਵੀ ਅਸੀਂ ਸਾਰੇ ਪਿੰਡ ਵਾਸੀ ਨੂੰ ਇਹੋ ਕਹਿਣ ਦੇ ਹਾਂ ਵੀ ਆਪਣੀ ਸੇਫਟੀ ਸਾਨੂੰ ਪਹਿਲੇ ਆਪੇ ਹੀ ਕਰਨੀ ਪੈਣੀ ਹੈ, ਕਿਉਂਕਿ ਸਾਨੂੰ ਅਸੀਂ ਸਰਕਾਰ ਦੀ ਉਦੇਸ਼ਾਂ ਦੀ ਉਡੀਕ ਨਹੀਂ ਕਰ ਸਕਦੇ।
ਜੀ? ਹੂੰ
ਇਸ ਕਰਕੇ ਅਸੀਂ ਰੋਜ਼ ਰਾਤ ਨੂੰ ਬਲੈਕ ਆਊਟ ਕਰਨ ਦਾ ਹੁਕਮ ਦਿੱਤਾ ਹੋਇਆ ਪਿੰਡ ਦੇ ਸਾਰੇ ਵਾਸੀਆਂ ਨੂੰ।
ਹੂੰ ਅੱਜ ਅੱਜ ਬਲੈਕ ਆਊਟ ਹੋਣਾ ਵਾ, ਅੱਜ ਦਾ ਟਾਈਮ ਦਿੱਤਾ ਹੋਇਆ ਬਲੈਕ ਹੋਣ ਹੋਣ ਦਾ ਦਸ ਤੋਂ ਸਾਢੇ ਦਸ ਵਜੇ ਦਾ, ਅੱਧੇ ਘੰਟੇ ਦਾ ਟਾਈਮ ਦਿੱਤਾ ਹੋਇਆ ਹੈ। ਕਿਵੇਂ ਦੇਖਦੇ ਹੋ, ਕਿੱਡਾ ਕੁ ਜ਼ਰੂਰੀ ਆ ਉਹ?
ਜ਼ਰੂਰੀ ਤੇ ਦੇਖਿਆ ਜਾਏ ਤੇ ਹੈ ਵੀ ਹੈਗਾ ਵੀ ਹੈ ਥੋੜ੍ਹਾ ਜਿਹਾ, ਕਿਉਂਕਿ ਹਰ ਇੱਕ ਨੂੰ ਇਨਸਾਨ ਨੂੰ ਇਸ ਤਰ੍ਹਾਂ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਅਸੀਂ ਆਉਣ ਵਾਲੇ ਮੁਸੀਬਤ ਦੇ ਟਾਈਮ ਵਿੱਚ ਆਪਣੀ ਸੇਫਟੀ ਕਰ ਸਕਦੇ ਹਾਂ।
ਹੂੰ
ਇਸ ਕਰਕੇ ਬਲੈਕ ਆਊਟ ਕਰਨ ਵਾਸਤੇ ਥੋੜ੍ਹਾ ਟਾਈਮ ਦਿੱਤਾ, ਕਿਉਂਕਿ ਜੇ ਜ਼ਿਆਦਾ ਲੰਬੇ ਟਾਈਮ ਵਾਸਤੇ ਵੀ ਕਰਨਾ ਪੈ ਜਾਵੇ ਤਾਂ ਸਾਡੇ ਪਿੰਡ ਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ।
ਆ ਸਰਪੰਚ ਸਾਹਿਬ, ਅਗਰ ਮੰਨੋ ਆਰ ਪਾਰ ਦੀ ਲੜਾਈ ਹੁੰਦੀ ਆ, ਕੋਈ ਇਦਾਂ ਦਾ ਕੰਮ ਹੁੰਦਾ ਆ, ਕੀ ਤੁਹਾਡਾ ਪਿੰਡ ਜਾਂ ਤੁਸੀਂ ਜਿਹੜਾ ਆ ਉਹ ਸਰਕਾਰ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਖੜੇ ਹੋ ਜੀ?
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਚਾਹੁੰਦੀ ਸੀ ਵੀ ਜਿਹੜਾ ਇਹ ਹਮਲਾ ਹੋਇਆ, ਇਹ ਸਾਡੇ ਦੇਸ਼ ਦੇ ਜਿੰਨੇ ਵੀ ਹੈਗੇ ਨੇ, ਇਹ ਸਾਡਾ ਦੇਸ਼ ਦਾ ਮਤਲਬ ਮੰਤਰੀਆਂ ਦੇਸ਼ ਦਾ ਇਹ ਮਤਲਬ ਨਹੀਂ ਸੀ ਕਿ ਕਿਸੇ ਵੀ ਚੀਜ਼ ਨੂੰ ਨੁਕਸਾਨ ਪਹੁੰਚਾਉਣਾ ਜਾਂ ਕਰਨਾ। ਇਸ ਦੇਸ਼ ਵਿੱਚ ਮੁੱਖ ਮੁੱਦਾ ਇਹੋ ਹੀ ਆ ਕਿ ਅੱਤਵਾਦ ਨੂੰ ਖਤਮ ਕਰਨਾ, ਚਾਹੇ ਉਹ ਕਿਸੇ ਵੀ ਦੇਸ਼ ਵਿੱਚ ਹੋਵੇ। ਇਸ ਕਰਕੇ ਜਿਸ ਸਾਨੂੰ ਸਰਕਾਰ ਨਾਲ ਜੇ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਤੋੜਨ ਦੀ ਲੋੜ ਵੀ ਪਵੇਗੀ, ਤਾਂ ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ।
ਠੀਕ ਹੈ ਜੀ। ਤੇ ਇਹ ਸਰਹੱਦੀ ਪਿੰਡ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਕਹਿੰਦੇ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਪਵੇਗੀ, ਭਾਵੇਂ ਇਹ ਸਟ੍ਰਾਈਕ ਦੀ ਗੱਲ ਹੋਵੇ, ਭਾਵੇਂ ਆਰ ਪਾਰ ਦੀ ਲੜਾਈ ਦੀ ਗੱਲ ਹੋਵੇ, ਤੇ ਹਰ ਤਰ੍ਹਾਂ ਜਿਹੜਾ ਸਰਕਾਰ ਦੇ ਨਾਲ, ਹਰ ਤਰ੍ਹਾਂ ਜਿਹੜਾ ਪ੍ਰਸ਼ਾਸਨ ਦੇ ਨਾਲ ਆਪਾਂ ਹਿੱਕ ਜੋੜ ਕੇ, ਆਪਾਂ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਆ ਉਹ ਆਪਾਂ ਖੜੇ ਆ। ਤੇ ਤਸਵੀਰਾਂ ਜਿਹੜੀਆਂ ਆ ਇਸ ਵੇਲੇ ਜਿਹੜੀਆਂ ਆ ਰਾਤ ਵੇਲੇ ਦੀਆਂ ਬਾਰਡਰ ਤੋਂ ਜਿਹੜੀਆਂ ਆ ਉਹ ਤੁਹਾਨੂੰ ਦਿਖਾ ਰਹੇ ਆ ਵੀ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਲੋਕਾਂ ਦਾ ਕੀ ਕਹਿਣਾ ਆ ਤੇ ਕੀ ਵਿਚਾਰ ਆ।